ਮਿੱਤਰੋ ਹੁਣ ਗੱਲ ਬਣਨੀ ਆ ਬਾਈ, ਹਲ ਫਿਰਨ ਲੱਗੇ। ਪਹਿਲਾਂ ਜਿਹੜਾ ਦਿਖਾਇਆ ਉਹ ਤੁਹਾਨੂੰ ਡੈਮੋ ਸੀਗਾ।
ਕਰੋ ਚੈੱਕ ਇੱਧਰ।
ਇਧਰਲੇ ਪਾਸੇ ਹਲ ਤੇ ਸੁਹਾਗਾ ਨਾਲ ਨਾਲ ਆ ਬਾਈ।
ਵਾਹ ਵਾਹ ਦੇ ਸੁਹਾਗਾ ਬਾਈ।
ਤੇ ਹੁਣ ਗੱਲ ਬਣਨੀ ਗਰਾਊਂਡ ਦੀ ਵੀ। ਤੇ ਉਹ ਦੇਖੋ ਹਲ ਤੇ ਸੁਹਾਗਾ ਫਿਰਦਾ ਜਾਂਦਾ। ਅਸਲ ਦੇ ਵਿੱਚ ਪਤਾ ਹੋਣੀ ਲੱਗਣਾ ਵੀ ਕੀ ਸਿਸਟਮ ਆ ਨਾ। ਲਓ ਜੀ, ਲਓ ਜੀ,
ਹੁਣ ਪਊ Arjun ਪਿੱਛੇ ਤੇ ਵਜਨ ਚੈੱਕ ਕਰੋ ਵੀ ਮਿੱਟੀ ਦਾ ਕਿੰਨਾ ਹੋਣਾ।
ਓਏ ਹੋਏ ਹੋਏ ਹੋਏ।
ਟਰਾਲੀ ਪੂਰੀ ਫੁੱਲ ਭਰੀ ਵੀ ਆ ਇਹਦੇ ਇਹ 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 ਹੁਣ
ਅੱਛਾ ਆਹ ਦੇਖੋ ਬਾਈ ਓਏ, ਆਹ ਜੇਸੀਬੀ ਨੇ ਸਹਾਰਾ ਦਿੱਤਾ Arjun ਨੂੰ ਲੈਫਟ ਵਾਸਤੇ।
ਫੋਟੋ ਲਾ ਲਓ। ਇਹ ਹੁਣ ਕਿਤੇ ਜਾ ਕੇ ਮਿੱਤਰੋ ਥੱਲੇ ਲਾਉਣਗੇ ਡੈਡੀ ਡੂਡੀ ਕਰਕੇ।
ਲਓ ਜੀ, ਨਹੀਂ ਲੈਫਟ ਨਹੀਂ ਪੈ ਰਹੀ, ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਟਰਾਲੀ ਕਿੰਨੀ ਭਾਰੀ ਹੋਊਗੀ।
ਵਜਨ ਚੈੱਕ ਕਰੋ ਮਿੱਤਰੋ ਇਧਰ ਜੇਸੀਬੀ ਨਾਲ।
ਆਹ ਦੇਖੋ ਇੱਧਰ ਨੇ ਜੈਕ ਜੁੱਕ ਲਾ ਕੇ ਜੇਸੀਬੀ ਨੇ ਫੇਰ ਸਹਾਰਾ ਦਿੱਤਾ, ਹੁਣ ਲੈਫਟ ਪਊਗੀ। ਥੋੜਾ ਜਿਹਾ ਉੱਚਾ ਕੀਤਾ ਸਿਸਟਮ ਬਾਈ। ਉਹ ਵੀ ਮਿੱਤਰੋ Arjun ਟਰੈਕਟਰ ਆ ਗਿਆ, ਪਹਿਲਾ ਮੁਕਾਬਲਾ ਸ਼ੁਰੂ ਹੋਣ ਲੱਗਿਆ। ਅਸਲ ਦੇ ਵਿੱਚ ਪਹਿਲਾ ਮੁਕਾਬਲਾ ਇਹ, ਕਿਉਂਕਿ ਹੁਣ ਫੇਰ ਇਹ ਹਲ ਹੁਲ ਗਰਾਊਂਡ ਦੇ ਵਿੱਚ ਹੁਣ ਲੱਗੂਗਾ ਪਤਾ। ਬੇਟ ਬੂਟ ਬਾਈ ਬਾਈ ਪੂਰੇ ਪਾਈ ਫਿਰਦਾ ਟਰੈਕਟਰ ਨੂੰ, ਕਹਿੰਦਾ ਅੱਜ ਤਾਂ ਫਿਰ ਇੱਕੀ ਹਜ਼ਾਰ ਰੁਪਈਆ ਜਿੱਤ ਕੇ ਹੀ ਜਾਣਾ। ਹੁਣ ਲੱਗ ਜੂ ਪਤਾ। ਲਓ ਜੀ, ਕਲੀ ਕੁਲੀ ਪਾਤੀ ਆ ਬਾਈ, ਗੱਲਬਾਤ ਬਣਾਤੀ ਆ, ਹੁਣ ਪਤਾ ਲੱਗ ਜਾਣਾ। ਕਲੀ ਕੁਲੀ ਪੈ ਗਈ ਆ ਬਾਈ, ਸਿਰਾ ਗੱਲਬਾਤ ਹੋ ਗਈ ਆ। ਉਧਰੋਂ ਬਾਅਦ ਝੰਡੀ ਦੇਣੀ ਬਾਕੀ ਆ ਕੱਲੀ। ਲਓ ਜੀ ਮਿੱਤਰੋ ਕੈਮਰੇ ਦੇਖੋ ਤੁਸੀਂ ਕਿੰਨੇ ਲੱਗੇ ਆ, ਕਿਉਂਕਿ ਗੱਲਬਾਤ ਹੀ ਹੁਣ ਬਣਨੀ ਆ ਬਾਈ। ਬਾਈ ਮਾੜਾ ਜਿਹਾ ਸਾਈਡ ਹੋਈ ਸੁਖਮਣਾ, ਬਣੂਗੀ ਹੁਣ ਗੱਲ। ਇੱਕ ਦੋ ਤਿੰਨ, ਓਏ ਹੋਏ ਓਏ ਹੋਏ ਹੋਏ। ਆਇਓ ਬਈ ਮਿੱਤਰੋ, ਹੁਣ ਪਤਾ ਲੱਗਣਾ ਅਸਲ ਦੇ ਵਿੱਚ ਬਾਈ ਓਏ। ਮੈਂ ਕਹਿਣਾ ਜਾਂਦਾ ਸ਼ੂਕ ਦਾ ਝੋਟਾ ਓਏ, ਕਮਾਲ ਦੀ ਗੱਲਬਾਤ ਆ ਬਾਈ, ਕਮਾਲ ਦੀ। ਆਇਓ ਉਧਰੋਂ ਦਿਖਾਈਏ ਤੁਹਾਨੂੰ, ਥੋੜਾ ਜਿਹਾ ਨੇੜੇ ਜਾ ਕੇ ਵੀ ਦਿਖਾਉਣੇ ਆ ਬਾਈ ਓਏ। ਓ ਜਾਂਦਾ, ਦੋ ਚੱਕਰ ਲਾਉਣੇ ਆ ਇਸ ਟਰੈਕਟਰ ਨੇ, ਐਨੇ ਘੇਰੇ ਦੇ ਦੋ ਚੱਕਰ ਲਾਉਣੇ ਆ ਵੀ ਦੇਖਦੇ ਆ ਲਾਉਂਦਾ ਕਿ ਨਹੀਂ ਲਾਉਂਦਾ, ਨਹੀਂ ਲਾਉਂਦਾ ਉਹ ਦੇਖਦੇ ਵੀ ਟਾਈਮ ਦਾ ਵੀ ਪਤਾ ਲੱਗੇ ਵੀ ਟਾਈਮ ਪੂਰਾ ਕਰਦਾ ਕਿ ਨਹੀਂ ਕਰਦਾ, ਜਾਂ ਕਿੰਨੇ ਟਾਈਮ ਦੇ ਵਿੱਚ ਇਹ ਟਰੈਕਟਰ ਘੇਰਾ ਬਦਲ ਕੇ ਆਊਗਾ। ਆਹ ਦੇਖੋ ਉਹ ਆਉਂਦਾ ਤੇ ਤੁਸੀਂ ਕੈਮਰੇ ਦੇਖੋ ਕਿੰਨੇ ਚੱਲ ਰਹੇ ਆ। ਆਹ ਆ ਗਿਆ ਬਾਈ ਟਰੈਕਟਰ, ਆਹ ਦੇਖੋ ਆਹ ਆ ਗਿਆ। ਇਹ ਬਾਈ ਵੀ ਗੇਅਰ ਬਾਈ ਬਦਲੀ ਜਾਂਦਾ, ਜਿਸ ਹਿਸਾਬ ਨਾਲ ਅਗਲੇ ਦਾ ਤਜਰਬਾ ਨਾ ਟਰੈਕਟਰ ਚਲਾਉਣ ਦਾ। ਆਹ ਦੇਖੋ ਇਹ ਲੈ ਵੀ ਮਿੱਤਰੋ ਸ਼ੂਕਦਾ ਹੀ ਜਾਂਦਾ ਬਾਈ ਓਏ, ਖਿੱਚੀ ਜਾਂਦਾ ਪਤੰਦਰ। ਗੱਲਬਾਤ ਜਮਾ ਸਿਰਾ ਵਾ, ਸਾਨੂੰ ਆਉਂਦਿਆਂ ਨੂੰ ਟਾਈਮ ਲੱਗ ਜਾਂਦਾ ਪਰਲੇ ਪਾਸੇ, ਨਾਲੇ ਘੇਰਾ ਬਗਲ ਕੇ ਆਉਣਾ ਤਾਂ ਵੀ ਸਾਡੇ ਤੋਂ ਪਹਿਲਾਂ ਉੱਠ ਜਾਂਦਾ। ਸਿਰਾ ਸਿਰਾ ਬਾਈ।
ਆਜੋ ਹੁਣ ਤੁਹਾਨੂੰ ਇੱਧਰਲੇ ਪਾਸੇ ਦਿਖਾਉਣੇ ਆ। ਉਹ ਆ ਗਿਆ ਬਾਈ ਚੋਬਰ, ਇੱਕ ਗੇੜਾ ਇਹਨੇ ਹੋਰ ਲਾਉਣਾ ਟਰੈਕਟਰ ਨੇ, ਫੇਰ ਪਤਾ ਲੱਗੂਗਾ ਬਈ ਇਹ ਟਰੈਕਟਰ ਕਿੰਨੇ ਟਾਈਮ ਦੇ ਵਿੱਚ ਘੇਰਾ ਬਦਲ ਕੇ ਆਇਆ। ਮੈਨੂੰ ਲੱਗਦਾ ਤਿੰਨ ਮਿੰਟ ਟਪਾਊਗਾ, ਕਿਉਂਕਿ ਹਲ ਆ ਜਿਹੜੇ ਹੁਣ ਫੇਰੇ ਗਏ ਆ ਨਾ, ਹਲ ਨਾਲ ਹੁਣ ਜ਼ੋਰ ਵੱਧ ਲੱਗਣਾ। ਆਹ ਦੇਖੋ ਦੂਜਾ ਗੇੜਾ ਲਾਉਣ ਦੀ ਤਿਆਰੀ 'ਚ ਆ, ਦੂਜੇ ਗੇੜੇ ਨੂੰ ਪੈ ਗਿਆ ਬਾਈ ਬੰਦਾ ਹਨਾ। ਦੂਜੇ ਗੇੜੇ ਨੂੰ ਟਰੈਕਟਰ ਚੱਲ ਪਿਆ ਤੇ ਹੁਣ ਪਤਾ ਲੱਗੂਗਾ ਇਹ ਦੂਜਾ ਗੇੜਾ, ਦੂਜੇ ਗੇੜੇ ਤੋਂ ਬਾਅਦ ਹੁਣ ਸਮਾਪਤੀ ਹੋਊਗੀ ਇਸ ਟਰੈਕਟਰ ਦੀ। ਲਓ ਜੀ ਇਹ ਦੂਜਾ ਗੇੜਾ ਬਾਈ, ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਸੇ ਪਾਸੋਂ ਟਰੈਕਟਰ ਦਬਦਾ ਤਾਂ ਨਹੀਂ। ਮੇਰੇ ਖਿਆਲ ਨਾਲ ਤਾਂ ਬਾਈ ਜਮਾ ਨਹੀਂ ਹੈ ਨਾ, ਕਿਉਂਕਿ ਬਾਈ ਨੇ ਸਿਰਾ ਸਿਸਟਮ ਕੀਤਾ। ਬਾਕੀ ਕਮੇਟੀ ਨੇ ਵੀ ਖੁੱਲ੍ਹ ਦਿੱਤੀ ਹੋਈ ਆ ਬਈ ਟਰੈਕਟਰ ਪੈਂਹਠ ਐਚ ਪੀ ਤੋਂ ਥੱਲੇ ਥੱਲੇ ਹੋਵੇ, ਉੱਤੇ ਨਾ ਹੋਵੇ, ਕੀਤਾ ਕੋ ਮਰਜ਼ੀ ਹੋਵੇ, ਜਦੋਂ ਮਰਜ਼ੀ ਖਿਲਾ ਲਓ ਟਰੈਕਟਰ, ਟਰਬੋ ਲਵਾ ਲਓ, ਕੋ ਕਰ ਲਓ, ਵੇਟ ਲਾ ਲਓ, ਕੋਈ ਦਿੱਕਤ ਨਹੀਂ, ਕੋਈ ਪਾਬੰਦੀ ਨਹੀਂ ਹੈਗੀ ਇਸ ਚੀਜ਼ ਤੇ। ਆ ਜਾਂਦਾ ਬਾਈ, ਆ ਜਾਂਦਾ। ਜਿਹੜੇ ਟਰੈਕਟਰ ਦਾ ਟਾਈਮ ਸਭ ਤੋਂ ਘੱਟ ਹੋਇਆ ਉਹਨੂੰ ਇੱਕੀ ਹਜ਼ਾਰ ਰੁਪਏ ਦਾ ਪਹਿਲਾ ਇਨਾਮ ਆ ਜਿਹੜਾ ਉਹ ਦੇ ਕੇ ਇੱਥੋਂ ਭੇਜਿਆ ਜਾਊਗਾ। ਹੋਰ ਵੀ ਇਨਾਮ ਹੈਗਾ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਤਕਰੀਬਨ ਮੇਰੇ ਖਿਆਲ ਨਾਲ ਚੌਦਾਂ ਪੰਦਰਾਂ ਟਰੈਕਟਰਾਂ ਦੀ ਐਂਟਰੀ ਆ ਸ਼ਾਇਦ, ਬਾਕੀ ਹੋ ਸਕਦਾ ਵੱਧ ਗਏ ਹੁਣ ਜਦੋਂ ਤੱਕ ਮੈਨੂੰ ਪਤਾ ਲੱਗਿਆ। ਆ ਆ ਗਿਆ ਬਾਈ Arjun, ਇਹ ਆ Arjun ਵੈਲੀ, ਇਹ ਆ Arjun ਵੈਲੀ, ਇੱਧਰ ਦੀ ਲੈ ਕੇ ਆਊਗਾ ਬਾਈ। ਆ ਆ ਗਿਆ ਬਾਈ, ਇਹ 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 ਆਏ ਹਾਏ, ਓਏ ਹੋਏ ਹੋਏ। ਆ ਲਓ ਬਈ ਮਿੱਤਰੋ, ਮੈਂ ਕਹਿੰਦਾ ਝੋਟਾ। ਲਓ ਜੀ ਕਿੰਨਾ ਕਰ ਗਿਆ ਬਾਈ?
ਦੋ ਸੰਤਾਲੀ।
ਦੋ ਮਿੰਟ ਸੰਤਾਲੀ ਸਕਿੰਟ ਦੇ ਵਿੱਚ ਆਇਆ। ਬਹੁਤ ਘੈਂਟ ਗੱਲਬਾਤ ਆ ਬਾਈ, ਟਰੈਕਟਰ ਸਿਰਾ ਕਰਵਾਤਾ ਬਾਈ। ਹੁਣ ਦੂਜੇ ਟਰੈਕਟਰਾਂ ਦਾ ਟਾਈਮ ਨੋਟ ਕਰਦੇ ਵੀ ਕਿੰਨੇ ਟਾਈਮ ਦੇ ਵਿੱਚ ਆਉਂਦੇ ਆ।